ਮਿੱਤਰੋ, ਬਾਬਾ Jita Stud Farm ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਅਨਲੋਡਿੰਗ ਦਾ ਇੱਕ ਬਲੌਗ ਹੋਰ ਪਾਉਣ ਲੱਗਿਆ। ਨਵੇਂ ਜਾਨਵਰ ਲਿਆ ਤੇ ਨੌਂ ਦਸ, ਜਿਹਦੇ ਚ ਨੁਕਰੀਆਂ ਘੋ ਨੁਕਰੀ ਵਛੇਰੀ ਆ, ਮਾਰਵਾੜੀ ਤੇ ਚੰਬੀਆਂ ਘੋੜੀਆਂ। ਸੋ ਜਿਹੜਾ ਜਿਹੜਾ ਵੀ ਮੇਰੇ ਭਰਾ ਕੋਈ ਜਾਨਵਰ ਭਾਲਦਾ ਤੇ ਅੱਜ ਮਾਰ ਲਿਓ ਮੋਰਚਾ, ਕਰ ਲਿਓ ਫਤਿਹ, ਆ ਜਾਓ, ਗੇੜਾ ਮਾਰ ਲਿਓ, ਐਡਰੈਸ ਪਤਾ ਹੀ ਆ। ਅੱਜ ਦੀ ਵੀਡੀਓ ਇਹ ਹੈਗੀ ਆ ਸੋਲਾਂ ਜੁਲਾਈ ਦੀ। ਡਾਲਾ ਗਿਆ ਖੁੱਲ, ਪੈੜਾ ਵੀ ਖੋਲ ਲਓ
ਖੜੇ ਅਸੀਂ ਤੇ ਆਹੋ, ਸਾਰੇ ਰੱਖ- ਆਪਣੇ ਆਪਣੇ ਰੱਖਣੇ ਆਪਣੇ ਦੇਣੇ ਨਹੀਂ ਆਪਣੇ ਯਾਰ ਕੀ ਤਾਂ
ਤੇ ਪੈੜੇ ਆਪਣੇ ਸਾਂਭੀ ਚੱਲਿਓ। ਲਓ ਵੀ ਮਿੱਤਰੋ, ਆਹ ਗਲਡੀ ਚੰਬੀ ਘੋੜੀ ਕਰੋ ਚੈੱਕ। ਜਾਇਜ਼ ਮੁੱਲ ਦੇ ਜਮਾਂ ਛੋਟੇ ਭਾਅ ਦੀ, ਕਹਿੰਦੀ ਹਜ਼ਾਰਾਂ ਚ ਮੁੱਲ ਆ। ਸਾਰਿਆਂ ਤੋਂ ਪਹਿਲਾਂ ਇਹਦੀ ਬੌਣੀ ਕਰਦੇ ਤੁਹਾਨੂੰ, ਸਾਰਿਆਂ ਤੋਂ ਪਹਿਲਾਂ ਇਹੀ ਲਾ ਕੇ ਦਿਖਾਉਣੀ ਆ। ਲਓ ਜੀ, ਉਨਾਹਠ ਇੰਚ ਇਹਦੀ ਹਾਈਟ ਆ। ਜਿਹਨੇ ਹੁੰਦਾ ਵੀ ਨੁਕਰੀ ਲੈ ਕੇ ਪਾਲਣ ਦਾ ਕੋਈ ਚਾਹਵਾਨ ਹੋ, ਨੁਕਰੇ ਬੱਚੇ ਲੈਣੇ ਆ ਵੀ ਥੋੜੇ ਮੁੱਲ ਦੀ ਘੋੜੀ ਭਾਲਦਾ ਹੋਵੇ, ਤੋ ਆਹ ਦੇਖ ਸਕਦਾ। ਬੰਨਿਆਂ ਨੂੰ ਰੇਤੇ ਦੇ ਇੱਕ ਵਾਰ। ਲਓ ਜੀ, ਉਸ ਤੋਂ ਬਾਅਦ ਆ ਮਾਰਵਾੜੀ ਪੰਜ ਕਲਿਆਣੀ ਘੋੜੀ ਕਰੋ ਚੈੱਕ। ਮੱਥੇ ਪਟਾ, ਚਾਰੇ ਪੈਰ ਚਿੱਟੇ, ਪਟਾ ਪੁਟਾ ਐਨ ਪੂਰਾ ਸੋਹਣਾ, ਲੈਂਥ ਲੂੰਥ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ ਘੋੜੀ। ਪਰਾਂ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ ਮਿਸ। ਲਓ ਦੇਖੋ ਇਹਦੀ ਬਾਡੀ, ਰੋਕ ਲਾ ਇੱਥੇ। ਪੂਰੀ ਨਰੋਈ ਘੋੜੀ ਆ। ਬੰਦ ਬਾਬੇ ਨੂੰ ਵੀ ਰੇਤੇ ਤੇ ਬੰਨਿਆ,
ਫੜ ਕੇ ਵੱਡੀ ਸਿੰਘ ਬਣੀ ਚੱਲੀਆਂ ਇੱਕ ਕਿੱਲਾ ਸਾਡਾ।
ਜਮਾ ਨਾਲ ਨਾ ਲਾਈ। ਤੇ ਮੱਥੇ ਸਿਰਫ ਮੱਥੇ ਬਲੇਜ ਦੀ ਕੁਮੈਤ ਘੋੜੀ ਹੈ ਜੀ।
ਬਲਾ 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 ਬਲਾ
ਲਓ, ਕਰ ਸਕਦੇ ਹੋ ਤੁਸੀਂ ਚੈੱਕ। ਪਟਾ ਪੁਟਾ ਬਹੁਤ ਸੋਹਣਾ, ਕੰਨ ਕੁੰਨ ਚੰਗਾ ਲੱਗਿਆ ਹੋਇਆ।
ਪਾਲ ਦੀ ਹੈ ਨੌਕਰੀ ਵਿੱਚ ਆਈ ਆ ਗਈ।
ਤੋਰ ਦੇ ਬਾਬਾ। ਤੇ ਇੱਕ ਵੱਡੇ ਕੱਦ ਵਾਲੀ ਚੰਬੀ ਘੋੜੀ ਦੇਖ ਸਕਦੇ ਹੋ ਤੁਸੀਂ, ਜਿਹਨੇ ਹਾਈਟ ਵਾਲੀ ਘੋੜੀ ਭਾਲਦਾ ਹੋਵੇ। ਸੱਠ ਇੰਚ ਦੀ ਘੋੜੀ ਹੈ ਦੋਸਤੋ। ਇੱਕ ਆ ਵੀ ਗਲਡੀ ਚੰਬੀ ਘੋੜੀ, ਇਹਦੀ ਵੀ ਹਾਈਟ ਹੁਈਟ ਸੋਹਣੀ ਆ, ਇਹ ਵੀ ਦੇਖ ਸਕਦੇ ਹੋ ਤੁਸੀਂ।
ਲਓ ਜੀ, ਤਿੰਨ ਪੈਰ ਚਿੱਟੇ, ਮੱਥੇ ਪੱਟੇ ਦੀ ਘੋੜੀ। ਚੰਬੇ ਬੱਚੇ ਵੀ ਦੇ, ਨੁਕਰੇ ਬੱਚੇ ਵੀ ਦੇ ਸਕਦੀ ਆ ਤੇ ਮਾਰਵਾੜੀ ਤੋਂ ਮੀਟ ਕਰੀ ਮਾਰਵਾੜੀ ਵੀ ਦੇ ਸਕਦੀ। ਲਓ ਵੀ ਦੋਸਤੋ, ਹੁਣ ਆਹ ਘੋੜੀ ਦੇਖੋ, ਹੈਵੀ ਪੂਰੀ ਭਾਰੀ, ਜਿਹਨੇ ਚੰਗੇ ਪੈਸੇ ਹੁੰਦਾ ਚਾਹਵਾਨ ਵੀ ਖਾਂ ਬਾਈ ਘਰੇ ਬੰਨੀ ਵੀ ਸੋਹਣੀ ਲੱਗੇ। ਤੇ ਆਹ ਘੋੜੀ ਦੇਖ ਲਓ। ਰਕੀਬ ਗੱਬਣਾ ਓਏ, ਗੱਬਣਾ ਹੈ? ਕਿੰਨੇ ਟਾਈਮ ਦੀ? ਅੱਠ ਮਹੀਨੇ ਦੇ ਆਸ-ਪਾਸ ਆ ਮਿੱਤਰੋ। ਚੈੱਕ ਕਰਾਵਾਂਗੇ ਆਪਾਂ ਦੁਬਾਰਾ। ਲਓ ਜੀ, ਚੈੱਕ ਕਰ ਲਓ, ਪੂਰੀ ਹੈਵੀ ਘੋੜੀ ਆ। ਲੈ ਲੈ ਜਾ ਇਹਨੂੰ ਇੱਧਰ।
ਬਾਬੇ ਨੇ ਸਿੱਧੀ ਲੈਣਾ ਮੇਰਾ।
ਤੇ ਨੁਕਰੀ ਬੱਚੀ ਦਾ ਚਾਹਵਾਨ ਵੀ ਸੱਜਣ ਦੇ ਸਕਦਾ ਕੋਈ ਨੂੰ। ਇਹ ਹਜੇ ਬੱਚੀ ਵੀਹ ਕੁ ਮਹੀਨਿਆਂ ਦੀ ਹੋਈ ਆ ਮਿੱਤਰੋ, ਪਰ ਹਾਈਟ ਬਾਡੀ ਬੂਡੀ ਐਨ ਪੂਰੀ ਨਰੋਈ ਆ। ਹਾਂ ਪੁੱਤ, ਆ ਜਾ ਆ ਜਾ, ਉਰਾਂ ਹੀ ਆਉਣਾ ਪੈਣਾ ਤੈਨੂੰ। ਓਏ ਉਰਾਂ ਹੋ ਮੈਂ ਇੱਧਰ ਮੂਹਰੇ, ਇੱਧਰ ਨਾ ਆ ਜਾ, ਇੱਧਰ ਆ, ਪਰਾਂ ਨੂੰ ਪਰਾਂ ਨੂੰ ਪਰਾਂ ਨੂੰ ਪਰ। ਲਓ ਜੀ, ਦੇਖੋ ਬੱਚੀ। ਬਾਬਾ ਘੁਮਾ ਕੇ ਲਾਈ, ਰੋਕ ਲਓ ਜੀ। ਮਿੱਤਰੋ, ਬਾਡਾ ਬੂਡਾ ਦੇਖੋ ਬੱਚੀ ਦਾ, ਪੂਰੀ ਹੈਵੀ ਬਾਡੀ ਦੀ ਆ। ਤੇ ਹੁਣ ਲਾਸਟ ਵਾਲੀ ਲਾ ਦਈਏ ਤੁਹਾਨੂੰ। ਦੇਖੋ ਨੀਲੀ ਚੰਬੀ ਆ ਵੀ ਪੂਰੀ ਭਾਰੀ ਘੋੜੀ ਆ। ਆਹ ਤਾਂ ਨਹੀਂ ਗੱਬਣ ਜਾਂ ਗੱਬਣ ਇਹ ਵੀ ਪਾਸ ਨਹੀਂ ਹੋਈ ਦੋਸਤੋ, ਮਿਲੀ ਹੋਈ ਹੈ, ਚੈੱਕ ਕਰਾ ਦਾਂਗੇ। ਲਓ ਵੀ, ਤੇ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਤੇ ਆ ਕੇ ਦੇਖ ਲਓ।
ਸਾਡੇ।
ਹਾਂ।
ਉਹ ਹੈਗਾ ਕਿ ਲੱਗ।